ਇਹ ਪਹਿਲੇ ਪਤਾ ਹੈ ਵੀ ਜਿਹੜੇ ਸਾਡੇ ਤਿੰਨ ਨੌਜਵਾਨ ਹੈ, ਉਹਨਾਂ ਨੇ ਬੇਕਸੂਰ ਬੰਦ ਕੀਤੇ ਹੈ ਹਰਿਆਣੇ ਦੀ ਪੁਲਿਸ ਨੇ ਜੇਲ੍ਹ ਦੇ ਵਿੱਚ। ਜਿਹੜੀ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਜਿਹਨੇ ਵਾਅਦਾ ਵੀ ਕੀਤਾ ਸੀਗਾ ਨੌ ਤਰੀਕ ਦੀ ਮੀਟਿੰਗ ਦੇ ਵਿੱਚ ਦੋਨੇ ਫੋਰਮਾਂ ਦੇ ਨਾਲ ਵੀ ਅਸੀਂ ਉਹ ਉਹਨਾਂ ਦੀ ਰਿਹਾਈ ਤੇ ਸਹਿਮਤੀ ਹੋ ਗਈ ਸੀਗੀ, ਇਹ ਜਿਹੜਾ ਤੈਅ ਵੀ ਹੋ ਗਿਆ ਸੀਗਾ, ਪਰ ਉਹਨਾਂ ਨੌ ਤੋਂ ਬਾਅਦ ਅੱਜ ਪੂਰੇ ਉੱਨੀ ਹੋ ਗਏ, ਗਿਆਰਾਂ ਦਿਨ ਲੰਘ ਗਏ, ਟਾਲ ਮਟੋਲ ਕਰ ਰਹੇ ਨੇ। ਕਿਤੇ ਕਹਿ ਰਹੇ ਆ ਤੁਸੀਂ ਜ਼ਮਾਨਤ ਕਰਵਾ ਲਓ ਉਹਨਾਂ ਦੀ, ਕਿਤੇ ਕਹਿ ਰਹੇ ਆ ਵੀ ਤੁਸੀਂ ਇਹ ਅਗਲਾ ਤੁਸੀਂ ਅਲਟੀਮੇਟਮ ਦੇ ਕੇ ਅਗਲੇ ਐਕਸ਼ਨ ਦਾ ਇਹਨੂੰ ਚੱਕ ਲਓ ਇਹ। ਸੋ ਸਾਡੇ ਹਿਸਾਬ ਨਾਲ ਮਜ਼ਾਕ ਕੀਤਾ ਜਾ ਰਿਹਾ।
ਹਰਿਆਣਾ ਪੁਲਿਸ ਵੱਲੋਂ ਵਾਟਰ ਕੈਨਨ ਬੁਆਏ ਨਵਦੀਪ ਜਲਬੇੜਾ ਸਮੇਤ ਤਿੰਨ ਕਿਸਾਨਾਂ ਦੀ ਗ੍ਰਿਫਤਾਰੀ ਤੋਂ ਨਾਰਾਜ਼ ਕਿਸਾਨਾਂ ਦਾ ਸ਼ੰਭੂ ਬਾਰਡਰ ਤੇ ਰੇਲ ਰੋਕੋ ਅੰਦੋਲਨ ਜਾਰੀ ਹੈ। ਸ਼ੰਭੂ ਰੇਲਵੇ ਸਟੇਸ਼ਨ ਤੇ ਕਿਸਾਨਾਂ ਦਾ ਧਰਨਾ ਅੱਜ ਤੀਜੇ ਦਿਨ ਵੀ ਜਾਰੀ ਰਿਹਾ, ਜਿਸ ਬਾਰੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਦੋਵੇਂ ਕਿਸਾਨ ਮੋਰਚਿਆਂ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਆਪਣੀ ਅਗਲੀ ਰਣਨੀਤੀ ਬਾਰੇ ਦੱਸਿਆ ਗਿਆ। ਕਿਸਾਨ ਆਗੂਆਂ ਨੇ ਬਾਈ ਅਪ੍ਰੈਲ ਨੂੰ ਜੀਂਦ ਦੇ ਵਿੱਚ ਮਹਾਂ ਪੰਚਾਇਤ ਕਰਨ ਦਾ ਐਲਾਨ ਕੀਤਾ ਹੈ ਤੇ ਕਿਹਾ ਹੈ ਕਿ ਬਾਈ ਅਪ੍ਰੈਲ ਨੂੰ ਕਿਸਾਨਾਂ ਵੱਲੋਂ ਜੋ ਵੀ ਫੈਸਲਾ ਲਿਆ ਜਾਵੇਗਾ, ਉਸ ਨੂੰ ਤੁਰੰਤ ਲਾਗੂ ਕੀਤਾ ਜਾਵੇਗਾ। ਆਗੂਆਂ ਦਾ ਕਹਿਣਾ ਹੈ ਕਿ ਹਰਿਆਣਾ ਪੁਲਿਸ ਨੂੰ ਕਿਸਾਨਾਂ ਦੀ ਤਰਫੋਂ ਕਾਫੀ ਸਮਾਂ ਦਿੱਤਾ ਗਿਆ ਹੈ, ਪਰ ਹੁਣ ਤੱਕ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਇਸ ਲਈ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਬਾਈ ਅਪ੍ਰੈਲ ਤੋਂ ਪਹਿਲਾਂ ਗ੍ਰਿਫਤਾਰ ਕੀਤੇ ਗਏ ਕਿਸਾਨ ਰਿਹਾਅ ਨਾ ਕੀਤੇ ਗਏ ਤਾਂ ਉਹਨਾਂ ਵੱਲੋਂ ਵੱਡਾ ਐਕਸ਼ਨ ਉਲੀਕਿਆ ਜਾਵੇਗਾ।
ਜਿਹੜਾ ਇਹ ਆਪਣਾ ਮੋਰਚਾ ਸ਼ੁਰੂ ਹੋਇਆ ਰੇਲ ਰੋਕੋ ਵਾਲਾ, ਇਹ ਪਹਿਲੇ ਪਤਾ ਹੈ ਵੀ ਜਿਹੜੇ ਸਾਡੇ ਤਿੰਨ ਨੌਜਵਾਨ ਹੈ, ਉਹਨਾਂ ਨੇ ਬੇਕਸੂਰ ਬੰਦ ਕੀਤੇ ਹੈ ਹਰਿਆਣੇ ਦੀ ਪੁਲਿਸ ਨੇ ਜੇਲ੍ਹ ਦੇ ਵਿੱਚ। ਉਹਨਾਂ ਦੀ ਰਿਹਾਈ ਦੀ ਖਾਤਰ ਹੀ ਇਹ ਸਤਾਰਾਂ ਤਰੀਕ ਤੋਂ ਜਿਹੜਾ ਸ਼ੰਭੂ ਰੇਲ ਦਾ ਜਿਹੜਾ ਪੱਕਾ ਜਿਹੜਾ ਮੋਰਚਾ ਇੱਥੇ ਓਨਾ ਚਿਰ ਤੱਕਰ, ਜਿੰਨਾ ਚਿਰ ਤੱਕਰ ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਓਨਾ ਚਿਰ ਤੱਕਰ ਆ ਜਿਹੜਾ ਇਹ ਰੇਲ ਆ ਜਿਹੜਾ ਸ਼ੰਭੂ ਵਾਲਾ, ਇਹ ਬੰਦ ਨਹੀਂ ਖੋਲ੍ਹਿਆ ਨਹੀਂ ਜਾਊਗਾ, ਓਨਾ ਚਿਰ ਰੋਕਿਆ ਜਾਊਗਾ। ਇਹ ਸਤਾਰਾਂ ਤਰੀਕ ਦਾ ਸਾਡਾ ਜਿਹਦੇ ਸ਼ੁਰੂ ਕੀਤਾ ਐਲਾਨ ਕੀਤਾ ਹੋਇਆ। ਉਦੋਂ ਬਾਅਦ ਦੀ ਜਿਹੜੀ ਹਾਲਤ ਹੈਗੀ ਹੈ ਦੋਨੇ ਪੱਖਾਂ ਤੋਂ, ਜਿਹੜੇ ਤਾਂ ਬੰਦੇ ਹੈਗੇ ਖਾਸ ਕਰਕੇ ਉਹਨਾਂ ਦੇ ਵਿੱਚ ਇੱਕ ਨੌਜਵਾਨ ਹੈ ਜਿਹੜਾ ਅਨੀਸ਼ ਖਟਕਲ, ਜਿਹਨੂੰ ਪਤਾ ਹੋਣਾ ਵੀ ਅੱਜ ਇੱਕ ਮਹੀਨਾ ਪੂਰਾ ਹੋ ਗਿਆ, ਉੱਨੀ ਤਾਰੀਖ ਨੂੰ ਉਹਨੇ ਆਪਣਾ ਅਨਸ਼ਨ ਹੈ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਸੀਗਾ। ਸਿਵਾਏ ਪਾਣੀ ਤੋਂ ਉਹ ਕੋਈ ਵੀ ਖੁਰਾਕ ਨਹੀਂ ਲੈ ਰਿਹਾ ਅਤੇ ਉਹਦੀ ਹਾਲਤ ਇੰਨੀ ਨਾਜ਼ੁਕ ਹੋ ਗਈ, ਉਹਨੂੰ ਡਰਿਪ ਰਾਹੀਂ ਆ ਜਿਹੜੀ ਕੁਛ ਹੈ ਉਹ ਜਿਹੜਾ ਫੀਡ ਹੈ ਕੀਤਾ ਜਾ ਰਿਹਾ ਉਹ, ਅਤੇ ਘੰਟੇ ਘੰਟੇ ਤੋਂ ਉਹਦੀ ਹਾਲਤ ਨਾਜ਼ੁਕ ਕਰਕੇ ਹਰ ਘੰਟੇ ਬਾਅਦ ਆ ਜਿਹੜਾ ਡਾਕਟਰ ਹੈ ਉਹ ਉਹਦੀ ਹਾਲਤ ਚੈੱਕ ਕਰਨ ਆ ਰਿਹਾ ਵੀ ਕਿੰਨੀ ਪਹਿਲਾਂ ਦੇ ਮੁਕਾਬਲੇ ਵਿਗੜ ਗਈ। ਸੋ ਇਸ ਕਰਕੇ ਜਿਹੜਾ ਇਹ ਮਾਮਲਾ ਹੈਗਾ, ਇੱਕ ਨੌਜਵਾਨ ਦੀ ਜ਼ਿੰਦਗੀ ਆ ਜਿਹੜੀ ਦਾਅ 'ਤੇ ਲੱਗੀ ਹੋਈ ਹੈ, ਉਹ ਅਸੀਂ ਐਂ ਕਹਿੰਦੇ ਹਾਂ ਵੀ ਉਹ ਡੈਥ ਬੈੱਡ 'ਤੇ ਪਿਆ ਹੋਇਆ।
ਸੋ ਇੰਨਾ ਸੰਵੇਦਨਸ਼ੀਲ ਮਾਮਲਾ ਹੋਣ ਦੇ ਬਾਵਜੂਦ ਵੀ ਜਿਹੜੀ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਜਿਹਨੇ ਵਾਅਦਾ ਵੀ ਕੀਤਾ ਸੀਗਾ ਨੌ ਤਰੀਕ ਦੀ ਮੀਟਿੰਗ ਦੇ ਵਿੱਚ ਦੋਨੇ ਫੋਰਮਾਂ ਦੇ ਨਾਲ ਵੀ ਅਸੀਂ ਉਹ ਉਹਨਾਂ ਦੀ ਰਿਹਾਈ ਤੇ ਸਹਿਮਤੀ ਹੋ ਗਈ ਸੀਗੀ, ਪ੍ਰੋਸੀਜਰ ਕੀ ਹੋਊਗਾ ਉਹ ਤੇ ਵੀ ਸਹਿਮਤੀ ਹੋ ਗਈ ਸੀਗੀ ਵੀ ਦੋਨਾਂ ਉਹਨਾਂ ਦੇ ਪਰਿਵਾਰਾਂ ਵੱਲੋਂ ਐਪਲੀਕੇਸ਼ਨ ਲਈ ਜਾਊਗੀ, ਐਪਲੀਕੇਸ਼ਨ ਜਿਹਦੇ ਵਿੱਚ ਕਿਹਾ ਜਾਊਗਾ ਵੀ ਸਾਡੇ ਬੱਚੇ ਆ ਜਿਹੜੇ ਬੇਕਸੂਰ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਉਹ ਜਿਹੜੀ ਇਨਕੁਆਇਰੀ ਲਾ ਕੇ ਉਹਦੀ ਉਸ ਦੇ ਮੁਤਾਬਕ ਹੀ ਰਿਪੋਰਟ ਦੇਵਾਂਗੇ ਤੇ ਕੋਰਟ ਦੇ ਵਿੱਚ ਉਹ ਰਿਪੋਰਟ ਹੈ ਜਿਹੜੀ ਰਿਹਾਈ ਦੀ ਪੇਸ਼ ਕਰਕੇ ਉਹਨਾਂ ਨੂੰ ਰਿਹਾ ਕਰਾਵਾਂਗੇ। ਇਹ ਜਿਹੜਾ ਤੈਅ ਵੀ ਹੋ ਗਿਆ ਸੀਗਾ, ਪਰ ਉਹਨਾਂ ਨੌ ਤੋਂ ਬਾਅਦ ਅੱਜ ਪੂਰੇ ਉੱਨੀ ਹੋ ਗਏ, ਗਿਆਰਾਂ ਦਿਨ ਲੰਘ ਗਏ। ਇੱਕ ਪਾਸੇ ਇੱਕ ਨੌਜਵਾਨ ਦੀ ਜ਼ਿੰਦਗੀ ਦਾ ਮਾਮਲਾ ਉਹ ਡੈਥ ਬੈੱਡ ਤੇ ਪਿਆ ਹੋਇਆ ਤੇ ਇਹ ਗਿਆਰਾਂ ਦਿਨਾਂ ਦੇ ਵਿੱਚ ਇਹ ਇੰਨੇ ਗੈਰ ਸੰਜੀਦਾ ਜਾਂ ਗੈਰ ਸੰਵੇਦਨਸ਼ੀਲ ਹੋਇਆ ਸਰਕਾਰ ਤੇ ਪ੍ਰਸ਼ਾਸਨ ਵੀ ਉਹਦੀ ਜਾਨ ਦੀ ਵੀ ਪਰਵਾਹ ਨਹੀਂ, ਤੇ ਅਜੇ ਵੀ ਇਹ ਕਹਿ ਰਹੇ ਨੇ ਵੀ ਅਸੀਂ ਟਾਲ ਮਟੋਲ ਕਰ ਰਹੇ ਨੇ। ਕਿਤੇ ਕਹਿ ਰਹੇ ਆ ਤੁਸੀਂ ਜ਼ਮਾਨਤ ਕਰਵਾ ਲਓ ਉਹਨਾਂ ਦੀ, ਕਿਤੇ ਕਹਿ ਰਹੇ ਆ ਵੀ ਤੁਸੀਂ ਇਹ ਅਗਲਾ ਤੁਸੀਂ ਅਲਟੀਮੇਟਮ ਦੇ ਕੇ ਅਗਲੇ ਐਕਸ਼ਨ ਦਾ ਇਹਨੂੰ ਚੱਕ ਲਓ ਇਹ। ਸੋ ਸਾਡੇ ਹਿਸਾਬ ਨਾਲ ਮਜ਼ਾਕ ਕੀਤਾ ਜਾ ਰਿਹਾ। ਸੋ ਇਸ ਚੋਂ ਅਸੀਂ ਦੂਜੀ ਹਾਲਤ ਇਹ ਹੈਗੀ ਅੰਦਰੂਨੀ ਹਾਲਤ ਵੀ ਜਿਹੜੀ ਕੰਮ ਹੈ ਜਿਹੜਾ ਪੂਰਾ ਜਿਹੜਾ ਕਿਸਾਨੀ ਦਾ ਹੈਗਾ, ਪੂਰਾ ਪੀਕ ਲੋਡ ਵਾਲਾ ਕੰਮ ਹੈ। ਕਣਕ ਆਈ ਹੋਈ ਹੈ ਛੇ ਮਹੀਨਿਆਂ ਦੀ, ਉਹਨਾਂ ਦੀ ਜਿਹੜੀ ਖਰਚ ਖੇਚਲ ਨਾਲ ਪੈਦਾ ਕੀਤੀ ਫਸਲ ਹੈ, ਪੁੱਤਾਂ ਵਾਂਗੂ ਪਾਲੀ ਫਸਲ ਹੈ। ਉੱਤੋਂ ਜਿਹੜਾ ਮੌਸਮ ਹੈ ਉਹ ਲਗਾਤਾਰ ਖਰਾਬੀ ਆ ਰਹੀ ਹੈ। ਇਸ ਕਰਕੇ ਹਰੇਕ ਕਿਸਾਨ ਨੂੰ ਐ ਹੈਗਾ ਵੀ ਮੈਂ ਜਿੰਨਾ ਛੇਤੀ ਆਪਣੇ ਫਸਲ ਸਾਂਭ ਲਾਂ ਆਪਦੀ ਛੇ ਮਹੀਨਿਆਂ ਦੀ, ਤਾਂ ਸਾਰਾ ਉਹਨਾਂ ਦਾ ਜਿਹੜਾ ਧਿਆਨ ਹੈ ਉਹਦੇ 'ਤੇ ਵੀ ਲੱਗਿਆ ਹੋਇਆ। ਸੋ ਦੋਨੇ ਹੀ ਆ ਕਿਸਾਨੀ ਦਾ ਇੱਧਰ ਮੋਰਚੇ ਨੂੰ ਵੀ ਯੋਗਦਾਨ ਪਾਉਣਾ, ਇਹਨੂੰ ਤਕੜਾ ਕਰਨਾ, ਆਪਦੀ ਫਸਲ ਵੀ ਸਾਂਭਣੀ ਹੈ। ਸੋ ਇਸ ਕਰਕੇ ਸਾਡਾ ਜਿਹੜਾ ਥੋੜ੍ਹਾ ਜਿਹਾ ਅਸੀਂ ਇਹ ਡਿਲੇ ਕੀਤਾ, ਜਿਹੜਾ ਅੱਜ ਅਸੀਂ ਜਿਹੜਾ ਐਕਸ਼ਨ ਦਾ ਐਲਾਨ ਕਰਨਾ ਸੀਗਾ ਅਗਲੇ ਦਾ, ਇਹਨੂੰ ਅਸੀਂ ਬਾਈ ਤਰੀਕ ਤੇ ਲੈ ਕੇ ਗਏ ਆ। ਇਹ ਅਸੀਂ ਫੈਸਲਾ ਕਰ ਲਿਆ ਵੀ ਜਿਹੜਾ ਅਗਲਾ ਐਕਸ਼ਨ ਦਾ ਹੋਊਗਾ, ਜੋ ਵੀ ਸਖਤ ਤੋਂ ਸਖਤ ਹੋਊਗਾ ਇਹਨਾਂ ਵਾਲੇ ਪਹਿਲਾਂ ਵਾਲੇ ਐਕਸ਼ਨਾਂ ਦੇ ਮੁਕਾਬਲੇ, ਉਹਦਾ ਜਿਹੜਾ ਹੋਊਗਾ ਪੁਆਇ ਸਥਾਨ ਹੈ ਉਹਦਾ, ਇਹ ਤਾਂ ਹੈਗੀ ਆ ਇੱਥੋਂ ਵਾਲਾ ਤੇ ਸ਼ੰਭੂ ਵਾਲਾ, ਤਾਂ ਅਗਲਾ ਸਥਾਨ ਹੈ ਉਹ ਹਰਿਆਣੇ ਦਾ ਕੋਈ ਕੋਈ ਕੀ ਹੈ ਉਹ ਤੈਅ ਹੋ ਗਿਆ ਵੀ ਜੀਂਦ ਹੈ ਹਰਿਆਣੇ ਦਾ ਜਿਹੜਾ ਸੈਂਟਰ ਪੈਂਦਾ, ਇਹ ਖਨੌਰੀ ਬਾਰਡਰ ਦੇ ਵੀ ਨੇੜੇ ਪੈਂਦਾ, ਇੱਧਰ ਵੀ ਲਗਭਗ ਚਾਰ ਚਫੇਰੇ ਜਿੱਥੇ ਵੀ ਕਿਸਾਨ ਜਥੇਬੰਦੀਆਂ ਦਾ ਮੋਰਚੇ ਵਾਲਾ ਕੰਮ ਆ ਉਹਦਾ ਲਗਭਗ ਸੈਂਟਰ ਪੈਂਦਾ। ਤੇ ਉੱਥੋਂ ਵਾਲੇ ਜਿਹੜਾ ਖਟਕੜ ਟੋਲ ਪਲਾਜ਼ਾ ਉੱਥੋਂ ਹੀ ਇਹਨੂੰ ਚੱਕਿਆ ਸੀਗਾ ਜਦੋਂ ਸ਼ੁਭਕਰਨ ਦੀ ਕਲਸ਼ ਯਾਤਰਾ ਚੱਲ ਰਹੀ ਸੀਗੀ। ਉਸ ਦੌਰਾਨ ਜਿਸ ਦਿਨ ਇਹ ਖਟਕੜ ਟੋਲ ਪਲਾਜ਼ੇ ਤੇ ਕਲਸ਼ ਯਾਤਰਾ ਸੀ, ਉਸ ਦਿਨ ਹੀ ਇਹਨੂੰ ਅਨੀਸ਼ ਨੂੰ ਉਹਨਾਂ ਨੇ ਚੱਕਿਆ ਸੀ ਉੱਥੋਂ। ਇਸ ਕਰਕੇ ਉੱਥੋਂ ਦੀਆਂ ਭਾਵਨਾਵਾਂ ਵੀ ਜੁੜ ਗਈਆਂ ਹੋਈਆਂ। ਉੱਥੋਂ ਜਿਹੜੀ ਕਮੇਟੀ ਹੈ ਟੋਲ ਪਲਾਜ਼ੇ ਵਾਲੀ, ਖਟਕੜ ਟੋਲ ਪਲਾਜ਼ੇ ਵਾਲੀ, ਉਹ ਕਮੇਟੀ ਵੀ ਇਹਦੇ ਨਾਲ ਜੁੜੀ ਹੋਈ ਹੈ। ਸੋ ਇਸ ਕਰਕੇ ਉਹ ਕਮੇਟੀ ਵੀ ਵਿੱਚ ਸ਼ਾਮਲ ਹੈ। ਦੋਨੇ ਫੋਰਮਾਂ ਦੇ ਨਾਲ ਅਗਲਾ ਐਕਸ਼ਨ ਹੈ ਜਿਹੜਾ ਉਹ ਕੀਤਾ ਜਾਊਗਾ, ਜੀਂਦ ਕੀਤਾ ਜਾਊਗਾ, ਤੇ ਉਹਦਾ ਜਿਹੜਾ ਐਲਾਨ ਹੈ ਜਿਹੜਾ ਉਹ ਅੱਜ ਦੀ ਬਜਾਏ ਉਹ ਬਾਈ ਤਰੀਕ ਨੂੰ ਕੀਤਾ ਜਾਊਗਾ।
ਇਹ ਅਸੀਂ ਫੈਸਲਾ ਕੀਤਾ ਦੋਨੇ ਫੋਰਮਾਂ ਵੱਲੋਂ। ਅਸੀਂ ਉਹਦਾ ਐਕਸ਼ਨ ਹੈ ਉਹ ਕਰ ਲਿਆ ਵੀ ਜਿਹੜਾ ਪਹਿਲਾਂ ਵਾਲਾ ਆ ਓਨਾ ਚਿਰ ਜਾਰੀ ਰੱਖਿਆ ਜਾਊਗਾ। ਇਹਦੇ ਨਾਲੋਂ ਵੀ ਸਰਕਾਰ ਨੂੰ ਝਟਕਾ ਲਾਉਣ ਦੀ ਖਾਤਰ ਜਿਹੜਾ ਕਹਿੰਦੀ ਆ ਵੀ ਹਰਿਆਣੇ 'ਚ ਨਹੀਂ ਹੋ ਰਿਹਾ, ਇਹ ਤਾਂ Punjab 'ਚ ਕਰ ਰਹੇ ਹੋ ਤੁਸੀਂ, ਉਹਦੇ ਅਸੀਂ ਹਰਿਆਣੇ 'ਚ ਵੀ ਕਰਕੇ ਦਿਖਾਵਾਂਗੇ ਵੀ ਜਿਹੜਾ ਜੀਂਦ ਸੈਂਟਰ ਹੈ ਉੱਥੇ ਜਿਹੜਾ ਦੋਨੇ ਫੋਰਮਾਂ ਵੱਲੋਂ ਵੱਡੀ ਗਿਣਤੀ ਜਿਹੜੀ ਕਿਸਾਨਾਂ ਦਾ ਇਕੱਠ ਹੋ ਕੇ ਐਕਸ਼ਨ ਦਾ ਐਲਾਨ ਹੋਊਗਾ ਤੇ ਫੌਰੀ ਤੁਰੰਤ ਉਹ ਲਾਗੂ ਹੋਊਗਾ। ਐ ਨਹੀਂ ਵੀ ਕੋਈ ਬਾਈ ਨੂੰ ਐਲਾਨ ਕਰਕੇ ਅਸੀਂ ਕਹਿ ਦਿਆਂਗੇ ਵੀ ਇਕੱਤੀ ਨੂੰ ਲਾਗੂ ਹੋਊਗਾ ਜਾਂ ਅਗਲੇ ਮਈ 'ਚ ਲਾਗੂ ਹੋਊਗਾ। ਉਹ ਤੁਰੰਤ ਉਹ ਥੋੜ੍ਹੇ ਸਮੇਂ ਦੀ ਵਿੱਥ 'ਤੇ ਹੀ ਉਹ ਲਾਗੂ ਹੋਊਗਾ। ਸਾਡਾ ਅਲਟ ਇਹਨਾਂ ਨੂੰ ਵਾਰਨਿੰਗ ਹੈ ਬਈ ਇੱਕੀ ਤਰੀਕ ਤੱਕ ਦਾ ਇਹਨਾਂ ਨੂੰ ਅਸੀਂ ਹੋਰ ਸਮਾਂ ਦਿੰਦੇ ਹਾਂ। ਅੱਜ ਉੱਨੀ ਹੋ ਗਈ, ਵੀਹ ਹੈ ਤੇ ਇੱਕੀ ਦਾ, ਦੋ ਦਿਨ ਅਸੀਂ ਇਹਨੂੰ ਹੋਰ ਸਮਾਂ ਦਿੰਦੇ ਹਾਂ ਵੀ ਇਹ ਆਪਦਾ ਉਹਨਾਂ ਨੂੰ ਬਿਨਾਂ ਸ਼ਰਤ ਜਿਹੜਾ ਇਹਨਾਂ ਨੂੰ ਵਾਅਦਾ ਕੀਤਾ ਸੀਗਾ ਉਹ ਇਨਕੁਆਇਰੀ ਵਾਲੇ ਆਪਣਾ ਪ੍ਰੋਸੀਜਰ ਰਾਹੀਂ ਰਿਲੀਜ਼ ਕਰਨ ਦਾ, ਉਹ ਵਾਅਦੇ ਨੂੰ ਪੂਰਾ ਕਰਨ, ਉਹਨਾਂ ਨੂੰ ਬਿਨਾਂ ਸ਼ਰਤ ਰਿਲੀਜ਼ ਕਰਨ ਤਿੰਨੇ ਨੌਜਵਾਨਾਂ ਨੂੰ। ਇੱਕੀ ਤੱਕ ਦਾ ਟਾਈਮ ਦਿੰਦੇ ਨੇ, ਫਿਰ ਬਾਈ ਨੂੰ ਜਿਹੜਾ ਹੈਗਾ ਉਹ ਸਾਡਾ ਹੋਊਗਾ, ਦੋਨੇ ਫੋਰਮਾਂ ਦਾ ਹੋਊਗਾ, ਕਿਸਾਨਾਂ ਦਾ ਹੋਊਗਾ। ਜੋ ਵੀ ਉਸ ਦਿਨ ਐਕਸ਼ਨ ਦਾ ਐਲਾਨ ਹੋਊਗਾ ਉਹਦੀ ਜ਼ਿੰਮੇਵਾਰ ਹੈ ਜਿਹੜੀ ਉਹ ਸਰਕਾਰ ਹੋਊਗੀ।